ਦੇਖੋ ਲਗਾਇਆ ਸੀ ਕੈਸਾ ਜੁਗਾੜ, ਨਾ ਕੋਈ ਡਰੰਮ ਛੱਡਿਆ, ਨਾ ਕੋਈ ਬੋਤਲ ਛੱਡੀ ਤੇ ਨਾ ਹੀ ਕੋਈ ਕੈਨ ਛੱਡਿਆ। ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਰੇਡ ਕੀਤੀ ਹੈ ਤੇ ਵੱਡੀ ਮਾਤਰਾ ਦੇ ਵਿੱਚ ਲਾਹਨ ਅਤੇ ਦੇਸੀ ਦਾਰੂ ਜਿਹੜੀ ਹੈ ਉਹ ਬਰਾਮਦ ਕੀਤੀ ਹੈ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀ ਹੈ। ਜਲਾਲਾਬਾਦ ਹਲਕੇ ਦੇ ਪਿੰਡਾਂ ਦੇ ਵਿੱਚ ਨਜਾਇਜ਼ ਸ਼ਰਾਬ ਦਾ ਧੰਦਾ ਨਹੀਂ ਰੁਕ ਰਿਹਾ ਤੇ ਅਜਿਹੀਆਂ ਵੀਡੀਓਜ਼ ਲਗਾਤਾਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਾ ਕੋਈ ਡਰੰਮ ਛੱਡਿਆ, ਨਾ ਕੋਈ ਕੈਨ ਛੱਡਿਆ ਤੇ ਨਾ ਹੀ ਕੋਈ ਬੋਤਲ ਛੱਡੀ। ਦੇਸੀ ਦਾਰੂ ਤੇ ਲਾਹਨ ਬਰਾਮਦ ਕੀਤੀ ਗਈ ਹੈ। ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਅਚਾਨਕ ਰੇਡ ਕੀਤੀ, ਜਿਸ ਤੋਂ ਬਾਅਦ ਵੱਡੀ ਮਾਤਰਾ ਦੇ ਵਿੱਚ ਲਾਹਨ ਅਤੇ ਦੇਸੀ ਦਾਰੂ ਬਰਾਮਦ ਹੋਈ ਹੈ।
ਲੈ ਲੱਭਿਆ, ਲਿਆਓ ਲੈ ਕੱਢੀਓ ਬਾਹਰ।
ਇੱਕ, ਦੋ,
ਦੋ,
ਤਿੰਨ, 60 ਲੀਟਰ ਹੋ ਗਈ, 60 ਤੇ 80 ਹੋ ਗਈ, ਚਾਰ ਆ।
ਤਿੰਨ। ਹਾਂ, ਖੋਲੋ ਢੱਕਣ, ਖੋਲ ਦੇ ਸਾਈਡ।
4 ਲੱਖ 80 ਲੀਟਰ। ਨਿੱਕੇ ਢੋਲ, ਛੇਤੀ ਕਰ।
ਖੋਲ ਪੁੱਤਰ ਇਹਨੂੰ, ਸਾਰੇ ਕੱਢ ਦੇ, ਤੈਨੂੰ ਦੱਸ ਦਵਾਂ।
ਨਹੀਂ, ਆ ਕੰਮ ਆ ਜਾਂਦੀ ਆ।
ਡੋਲ ਦੇ, ਡੋਲੀ ਆ, ਡੋਲੀ ਆ, ਬਸ ਇਹ ਕੰਮ ਲੰਮਾ ਚੌੜਾ ਅੱਜ ਪਾਲੀ ਵਾਲੇ ਚ ਤਾਂ। ਹਾਂ, ਚੱਲ।
ਆ ਸਾਰੀ ਦਾਰੂ ਦੂਰੂ ਲੈ ਚੱਲ, ਆ ਵੀ ਲੈ।
ਸਰਪੰਚ ਨੂੰ ਬੁਲਾ ਕੇ ਲਿਆਣੀ ਹੈ, ਠੀਕ ਹੈ ਨਾ? ਮੈਂ ਜਿਹੜੀ ਤੈਨੂੰ ਗੱਲ ਕਹੀ।
ਸਰਪੰਚ ਨੂੰ ਪੁੱਛ ਕੇ ਪਿਆ।
ਜੀ।
ਆ ਦੂਜੀ ਮਿਲ ਗਈ।
ਇੱਕ ਹੋਰ।
ਹਾਂਜੀ, ਆ ਧੁਨਕੀ ਸਫਾਈ ਹੋ ਰਹੀ ਹੈ।
ਤੁਨਕੀਆਂ।
ਦੋ ਤੇ ਦੋ ਚਾਰ ਗੱਟੇ ਹੋ ਗਏ।
ਤਾਜ਼ਾ ਗੁੜ।
ਚਾਰ ਗੱਟਾਂ ਦਾ ਮਾਲ ਹੋ ਗਿਆ ਜੀ।
ਇਹ ਜ਼ਿਆਦਾ ਯਾਰ, ਕਿੰਨਾ ਗੱਟਾ ਹੋਇਆ?
ਨਹੀਂ, ਦੋ ਦੋ ਗੱਟੇ ਦਾ।
ਮੋਟਾ ਮਾਲ, ਮੋਟਾ।
ਇਹ ਵੱਡੀ ਆ ਉਹਦੇ ਨਾਲ।
ਹੋ ਗਈ ਟੋਟਲ 7-800 ਲੀਟਰ ਲਾਹਣ ਹੋ ਗਈ।
Very good.
ਮਾਲ ਹੋ ਗਿਆ ਦੋਨੇ, 3 2 5 ਦਾ।
ਬਸ ਆ ਤਾਂ।
ਫਿਰ ਪਹਿਲਾਂ ਵੀ ਨਵੀਆਂ ਨੇ ਕਿ ਨਹੀਂ? ਬਣੀ ਚੱਲੀ ਖੜੀ।
Okay report.
ਦੇਖੋ ਲਗਾਇਆ ਸੀ ਕੈਸਾ ਜੁਗਾੜ, ਨਾ ਕੋਈ ਡਰੰਮ ਛੱਡਿਆ, ਨਾ ਕੋਈ ਬੋਤਲ ਛੱਡੀ ਤੇ ਨਾ ਹੀ ਕੋਈ ਕੈਨ ਛੱਡਿਆ। ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਰੇਡ ਕੀਤੀ ਹੈ ਤੇ ਵੱਡੀ ਮਾਤਰਾ ਦੇ ਵਿੱਚ ਲਾਹਨ ਅਤੇ ਦੇਸੀ ਦਾਰੂ ਜਿਹੜੀ ਹੈ ਉਹ ਬਰਾਮਦ ਕੀਤੀ ਹੈ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀ ਹੈ। ਜਲਾਲਾਬਾਦ ਹਲਕੇ ਦੇ ਪਿੰਡਾਂ ਦੇ ਵਿੱਚ ਨਜਾਇਜ਼ ਸ਼ਰਾਬ ਦਾ ਧੰਦਾ ਨਹੀਂ ਰੁਕ ਰਿਹਾ ਤੇ ਅਜਿਹੀਆਂ ਵੀਡੀਓਜ਼ ਲਗਾਤਾਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਾ ਕੋਈ ਡਰੰਮ ਛੱਡਿਆ, ਨਾ ਕੋਈ ਕੈਨ ਛੱਡਿਆ ਤੇ ਨਾ ਹੀ ਕੋਈ ਬੋਤਲ ਛੱਡੀ। ਦੇਸੀ ਦਾਰੂ ਤੇ ਲਾਹਨ ਬਰਾਮਦ ਕੀਤੀ ਗਈ ਹੈ। ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਅਚਾਨਕ ਰੇਡ ਕੀਤੀ, ਜਿਸ ਤੋਂ ਬਾਅਦ ਵੱਡੀ ਮਾਤਰਾ ਦੇ ਵਿੱਚ ਲਾਹਨ ਅਤੇ ਦੇਸੀ ਦਾਰੂ ਬਰਾਮਦ ਹੋਈ ਹੈ।